Eid ul Fitr ਦੇ ਇਸ ਮੁਬਾਰਕ ਮੌਕੇ ਤੇ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਈਦ ਦੇ ਮੌਕੇ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ। ਜਿਹੜੇ ਖਜ਼ਾਨਾ ਮੰਤਰੀ ਸੀ ਉਹ ਤਾਂ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਕਹਿ ਕੇ ਤੁਰ ਗਏ। ਸਾਨੂੰ ਤਿੰਨ ਸਾਲ ਹੋ ਗਏ ਕਦੇ ਨਹੀਂ ਕਿਹਾ ਵੀ ਖਜ਼ਾਨਾ ਖਾਲੀ ਹੈ। ਅਸਲ 'ਚ ਖਜ਼ਾਨਾ ਖਾਲੀ ਨਹੀਂ ਹੁੰਦਾ, ਉਹਨਾਂ ਦੀ ਨੀਅਤ ਖਾਲੀ ਹੁੰਦੀ ਹੈ। ਬਹੁਤ ਸਾਰੇ ਕੰਮ ਜਿਹੜੇ ਨੇ, ਕਿਉਂਕਿ ਜ਼ਿਲ੍ਹਾ ਨਵਾਂ ਬਣਿਆ, ਇਸ ਕਰਕੇ ਸਭ ਕੁਝ ਲੇਟੈਸਟ ਹੀ ਬਣਾਵਾਂਗੇ, ਪੁਰਾਣੇ ਨਕਸ਼ੇ ਨਹੀਂ ਬਣਾਉਂਦੇ ਹੁਣ ਉਹ ਲਾਲ ਜਿਹੇ ਇੱਟਾਂ ਵਾਲੇ। ਸਰਕਾਰ ਵਾਸਤੇ ਕੋਈ ਸੁਝਾਅ ਹੋਵੇ ਤਾਂ ਜਦੋਂ ਮਰਜ਼ੀ ਐਮਐਲਏ ਸਾਹਿਬ ਨੂੰ, ਡਿਪਟੀ ਕਮਿਸ਼ਨਰ ਨੂੰ, ਐਸਐਸਪੀ ਨੂੰ ਸਾਨੂੰ ਦੱਸ ਦਿਓ। ਤੇ Malerkotla ਦੀਆਂ ਪਿੰਡਾਂ ਦੀਆਂ ਸੜਕਾਂ, ਮੰਡੀਆਂ, ਖੇਡਾਂ ਦੇ ਮੈਦਾਨ, ਸੀਵਰੇਜ ਦਾ Malerkotla ਦਾ ਕੰਮ, ਇਹ ਸਾਰੇ ਡੇਢ ਸੌ ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ। ਬੜੇ ਪੁਲ ਵਾਲੀ ਜਿਹੜੀ ਸੜਕ ਹੈ ਖੰਨੇ ਤੱਕ, ਪੁਲ ਪੁਲ ਵੀ ਪੁਲ ਵੀ ਹੁਣ ਬਹੁਤ ਪੁਰਾਣਾ ਹੋ ਗਿਆ, ਉਹਦਾ ਤਾਂ ਵੀ ਨਕਸ਼ੇ ਬਣ ਗਏ ਨੇ ਤੇ ਸੋ Malerkotla ਨੂੰ ਚਮਕਾ ਦਿਆਂਗੇ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। तो ਮਿਲਦੇ ਗਿਲਦੇ ਰਵਾਂਗੇ। ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਪਰਮਾਤਮਾ ਤੁਹਾਡੇ ਘਰਾਂ 'ਚ ਬਰਕਤਾਂ ਪਾਵੇ, ਤਰੱਕੀਆਂ ਹੋਣ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਈਦ ਦੀਆਂ ਇੱਕ ਵਾਰੀ ਫੇਰ। ਈਦ ਉਲ ਫਿਤਰ ਦੇ ਇਸ ਮੁਬਾਰਕ ਮੌਕੇ ਤੇ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਅੱਜ ਨਮਾਜ਼ ਅਦਾ ਕਰਨ ਆਏ ਮੇਰੇ Malerkotla ਦੇ ਕਸਬੇ ਦੇ ਆਲੇ ਦੁਆਲੇ ਪਿੰਡਾਂ ਦੇ ਭਰਾਵੋ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਈਦ ਇੱਕ ਦੂਜੇ ਨੂੰ ਗਲੇ ਮਿਲਣ ਦਾ ਤਿਉਹਾਰ ਹੈ, ਪਿਆਰ ਸ਼ਾਂਤੀ ਦਾ ਤਿਉਹਾਰ ਹੈ। ਅੱਜ ਮੈਨੂੰ ਮੌਕਾ ਮਿਲਿਆ ਕਿ ਮੈਂ Malerkotla ਆ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂ। ਮੈਂ ਦੋ ਚਾਰ ਗੱਲਾਂ ਕਰਨੀਆਂ ਨੇ। ਇੱਕ ਤਾਂ ਅੱਜ ਈਦ ਦੇ ਮੌਕੇ ਤੇ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ।
ਕਿ Malerkotla ਨੂੰ ਇੱਕ ਮੈਡੀਕਲ ਕਾਲਜ ਜਿਹੜਾ ਉਹ ਅਪਰੂਵ ਹੋ ਗਿਆ, ਸੱਠ ਚਾਲੀ ਦੀ ਰੇਸ਼ੋ ਨਾਲ, ਸੱਠ ਜਿਹੜਾ ਸੈਂਟਰ ਦੇ ਨੇ, ਚਾਲੀ ਪੰਜਾਬ ਦੇ ਨੇ। ਫੌਜ ਤੋਂ ਅਸੀਂ ਜ਼ਮੀਨ ਵੀ ਲੈ ਲਈ, ਬਸ ਆਉਣ ਵਾਲੇ ਦਿਨਾਂ 'ਚ ਉਹਦਾ ਕੰਮ ਚੱਲ ਪਊਗਾ, ਜਿਹਦੇ 'ਚ ਸੌ ਐਮ ਬੀ ਬੀ ਐਸ ਦੀਆਂ ਸੀਟਾਂ ਨੇ। ਸਾਡੇ ਬੱਚੇ ਇੱਥੇ ਹੀ ਰਹਿ ਕੇ ਡਾਕਟਰੀ ਦੀ ਪੜ੍ਹਾਈ ਕਰਨਗੇ। ਤੇ ਜਦੋਂ ਕਾਲਜ ਆਉਂਦਾ ਹੈ ਤਾਂ ਉਹਦੇ ਨਾਲ ਸ਼ਰਤ ਹੁੰਦੀ ਹੈ ਕਿ ਡੇਢ ਸੌ ਤੋਂ ਦੋ ਸੌ ਬੈੱਡ ਦਾ ਹਸਪੀਟਲ ਵੀ ਬਣਾਉਣਾ ਪੈਂਦਾ ਹੈ। ਸੋ ਨਾਲ ਹਸਪੀਟਲ ਵੀ ਜਿਹੜਾ ਉਹ ਅਪਗ੍ਰੇਡ ਹੋਊਗਾ, ਹਸਪੀਟਲ ਵੀ ਜਿਹੜਾ ਉਹ ਲੇਟੈਸਟ ਇਕਵਿਪਮੈਂਟ ਦੇ ਨਾਲ ਲੈਸ ਹੋਊਗਾ। Malerkotla ਵਾਸਤੇ ਬਹੁਤ ਸਾਰੇ ਹੋਰ ਪ੍ਰੋਜੈਕਟ ਜਿਹੜੇ ਨੇ, ਜਿਵੇਂ ਗਵਰਨਮੈਂਟ ਗਰਲਸ ਕਾਲਜ ਜਿਹੜਾ ਕੁੜੀਆਂ ਦਾ ਕਾਲਜ, ਉਹ ਵੀ ਬਿਲਡਿੰਗ ਬਣ ਗਈ ਹੈ, ਬਸ ਆਉਣ ਵਾਲੇ ਦਿਨਾਂ 'ਚ ਉੱਥੇ ਪੜ੍ਹਾਈ ਸ਼ੁਰੂ ਹੋ ਜਾਊਗੀ। ਤੇ ਕਿਉਂਕਿ ਅਸੀਂ ਐਜੂਕੇਸ਼ਨ ਵੱਲ ਬਹੁਤ ਧਿਆਨ ਦੇ ਰਹੇ ਹਾਂ, ਜੇ ਪੜ੍ਹਾਈ ਲਿਖਾਈ ਹੋਊਗੀ ਤਾਂ ਤਰੱਕੀ ਹੋਊਗੀ। ਇਸ ਤੋਂ ਇਲਾਵਾ Malerkotla ਨਵਾਂ ਜ਼ਿਲ੍ਹਾ ਬਣਿਆ ਤਾਂ ਨਵੀਆਂ ਬਿਲਡਿੰਗਾਂ ਬਣਨਗੀਆਂ, ਡੀਸੀ ਕੰਪਲੈਕਸ, ਤਹਿਸੀਲ ਕੰਪਲੈਕਸ ਸਾਰੇ ਬਣ ਕੇ ਨਕਸ਼ੇ ਤਿਆਰ ਨੇ, ਪੈਸੇ ਵੀ ਖਾਤਿਆਂ 'ਚ ਆ ਗਏ ਨੇ। ਹੁਣ ਤੁਹਾਨੂੰ ਆਪਣੇ ਕੰਮਕਾਰ ਕਰਨ ਲਈ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਪੈਣੀ। ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ। Malerkotla ਦੇ ਨਵਾਬ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਚਿਣਿਆ ਜਾ ਰਿਹਾ ਸੀ, ਸਰਹੰਦ ਦਾ ਹਾ ਦਾ ਨਾਰਾ ਮਾਰਿਆ ਸੀ। ਉਸੇ ਕਰਕੇ ਆਪਣੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਇੰਨੀ ਸਟਰੋਂਗ ਹੈ, ਇੰਨੀ ਤਕੜੀ ਹੈ ਕਿ ਇਹਨੂੰ ਕੋਈ ਤੋੜ ਨਹੀਂ ਸਕਦਾ। ਔਰ ਪੰਜਾਬ ਦੇ ਵਿੱਚ ਮੈਂ ਪਿਛਲੀ ਵਾਰ ਵੀ ਕਿਹਾ ਸੀ, ਅੱਜ ਵੀ ਕਹਿਣਾ, ਹਰ ਕਿਸਮ ਦਾ ਬੀਜ ਉੱਗ ਪੈਂਦਾ, ਪਰ ਨਫ਼ਰਤ ਦਾ ਬੀਜ ਪੰਜਾਬ 'ਚ ਉੱਗ ਨਹੀਂ ਸਕਦਾ ਔਰ ਨਾ ਹੀ ਅਸੀਂ ਉੱਗਣ ਦੇਣਾ ਹੈ ਨਫ਼ਰਤ ਦਾ ਬੀਜ ਪੰਜਾਬ ਦੇ ਵਿੱਚ। ਐਮਪੀ ਸਾਹਿਬ ਖੜੇ ਨੇ, ਕੋਈ ਸੈਂਟਰ ਨਾਲ ਮੰਗ ਹੋਵੇ ਤਾਂ ਅਸੀਂ ਐਮਪੀ ਸਾਹਿਬ ਤੋਂ ਕਰਵਾਉਂਦੇ ਹਾਂ। ਤੁਸੀਂ ਆਪ ਚੁਣ ਕੇ ਭੇਜਿਆ ਇਹਨਾਂ ਨੂੰ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ। ਜਮੀਲੁਰ ਰਹਿਮਾਨ ਜੀ ਖੜੇ ਨੇ, ਵਿਧਾਨ ਸਭਾ ਦੇ ਵਿੱਚ ਕੋਈ ਕੰਮ ਹੋਵੇ ਪੰਜਾਬ ਸਰਕਾਰ ਤੱਕ ਮੇਰੇ ਕੋਲ ਅਕਸਰ ਆਉਂਦੇ ਰਹਿੰਦੇ ਨੇ। ਔਰ ਕੋਈ ਖਜ਼ਾਨੇ 'ਚ ਕਮੀ ਨਹੀਂ। ਉਹ ਪਹਿਲਾਂ ਵਾਲੇ ਜਿਹੜੇ ਖਜ਼ਾਨਾ ਮੰਤਰੀ ਸੀ ਉਹ ਤਾਂ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਕਹਿ ਕੇ ਤੁਰ ਗਏ। ਸਾਨੂੰ ਤਿੰਨ ਸਾਲ ਹੋ ਗਏ ਕਦੇ ਨਹੀਂ ਕਿਹਾ ਵੀ ਖਜ਼ਾਨਾ ਖਾਲੀ ਹੈ। ਅਸਲ 'ਚ ਖਜ਼ਾਨਾ ਖਾਲੀ ਨਹੀਂ ਹੁੰਦਾ, ਉਹਨਾਂ ਦੀ ਨੀਅਤ ਖਾਲੀ ਹੁੰਦੀ ਹੈ। ਉਹ ਨੀਤਾਂ ਖਾਲੀ ਨੇ ਤਾਂ ਫਿਰ ਖਜ਼ਾਨਾ ਖਾਲੀ ਹੋ ਜਾਊਗਾ ਜੀ। ਨੀਤਾਂ ਨੂੰ ਮੁਰਾਦਾਂ ਨੇ। ਇਸ ਤੋਂ ਇਲਾਵਾ Malerkotla ਦੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਸਾਰੀਆਂ ਸੜਕਾਂ Malerkotla ਦੇ ਵਿੱਚ ਬਹੁਤ ਸ਼ਾਨਦਾਰ ਗਰਾਊਂਡ ਖੇਡਣ ਵਾਸਤੇ, ਆਲੇ ਦੁਆਲੇ ਪਿੰਡਾਂ ਦੇ ਵਿੱਚ ਗਰਾਊਂਡ, ਸਫਾਈ ਸ਼ਹਿਰ ਦੀ, ਸਾਰੀਆਂ ਸਾਡੇ ਉਂਗਲਾਂ ਤੇ ਗਿਣੀਆਂ ਪਈਆਂ ਨੇ। ਅਜੇ ਦੋ ਸਾਲ ਪਏ ਆਪਣੀ ਸਰਕਾਰ ਦੇ, ਉਹਨਾਂ ਦੋ ਸਾਲਾਂ 'ਚ ਬਹੁਤ ਸਾਰੇ ਕੰਮ ਜਿਹੜੇ ਨੇ, ਕਿਉਂਕਿ ਜ਼ਿਲ੍ਹਾ ਨਵਾਂ ਬਣਿਆ, ਇਸ ਕਰਕੇ ਸਭ ਕੁਝ ਲੇਟੈਸਟ ਹੀ ਬਣਾਵਾਂਗੇ। ਪੁਰਾਣੇ ਨਕਸ਼ੇ ਨਹੀਂ ਬਣਾਉਂਦੇ ਹੁਣ ਉਹ ਲਾਲ ਜਿਹੇ ਇੱਟਾਂ ਵਾਲੇ, ਹੁਣ ਤਾਂ ਵਧੀਆ ਸੋਹਣੇ ਸ਼ੀਸ਼ੇ ਵਾਲੇ ਦਫ਼ਤਰ ਬਣਾਵਾਂਗੇ ਲੇਟੈਸਟ, ਜਿਹੜੇ ਅਗਲੇ ਚਾਲੀ ਸਾਲ ਤੱਕ ਐਂ ਲਿਸ਼ਕਦੇ ਰਹਿਣ। ਸੋ ਕਿਸੇ ਕਿਸਮ ਦੀ ਕੋਈ ਸਲਾਹ ਸਰਕਾਰ ਵਾਸਤੇ, ਕੋਈ ਸੁਝਾਅ ਹੋਵੇ ਤਾਂ ਜਦੋਂ ਮਰਜ਼ੀ ਐਮਐਲਏ ਸਾਹਿਬ ਨੂੰ, ਡਿਪਟੀ ਕਮਿਸ਼ਨਰ ਨੂੰ, ਐਸਐਸਪੀ ਨੂੰ ਸਾਨੂੰ ਦੱਸ ਦਿਓ। ਔਰ ਨਸ਼ਿਆਂ ਦੇ ਵਿਰੁੱਧ ਬੋਲਿਆ ਵੀ ਜਾ ਰਿਹਾ ਸੀ ਅੱਜ ਇਸ ਪਵਿੱਤਰ ਈਦਗਾਹ ਚੋਂ ਕਿ ਨਸ਼ਿਆਂ ਦੇ ਵਿਰੁੱਧ ਅਸੀਂ ਯੁੱਧ ਛੇੜਿਆ ਹੋਇਆ ਹੈ, ਤੁਹਾਡੇ ਸਹਿਯੋਗ ਦੀ ਲੋੜ ਹੈ। ਬਸ ਤੁਸੀਂ ਸਾਨੂੰ ਦੱਸ ਦਿਓ ਕਿ ਕਿੱਥੇ ਨਸ਼ਾ ਵਿਕਦਾ ਹੈ, ਕੌਣ ਵੇਚਦਾ ਹੈ, ਬਾਕੀ ਕੰਮ ਸਾਡਾ ਹੈ। ਭ੍ਰਿਸ਼ਟਾਚਾਰ ਦੇ ਵਿਰੁੱਧ ਲਹਿਰ ਛੇੜੀ ਹੋਈ ਹੈ। ਪਿੱਛੇ ਜੇ ਤੁਸੀਂ ਦੇਖਿਆ ਸੀ, ਤਹਿਸੀਲਾਂ 'ਚ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ ਸੀ, ਰਜਿਸਟਰੀਆਂ ਕਰਾਉਣ ਦੇ ਪੈਸੇ ਮੰਗਦੇ ਸੀ, ਸਾਰੇ ਹੀ ਸਿਸਟਮ ਬਦਲ ਕੇ ਰੱਖਤਾ ਜੀ। Malerkotla ਵਾਲਾ ਪਠਾਨਕੋਟ ਲਾਤਾ, ਪਠਾਨਕੋਟ ਵਾਲਾ ਫਾਜ਼ਿਲਕਾ ਲਾਤਾ, ਫਾਜ਼ਿਲਕਾ ਵਾਲਾ ਮੋਹਾਲੀ ਫਿਰਦਾ, ਮੋਹਾਲੀ ਵਾਲਾ ਇੱਧਰ ਫਿਰੋਜ਼ਪੁਰ ਕਨੀ ਫਿਰਦਾ। ਸਾਰੇ ਜਿਹੜੇ ਇੱਕ ਰੁਪਈਆ ਵੀ ਜੇ ਤੁਹਾਡੇ ਤੋਂ ਕੋਈ ਲੈ ਜੇ, ਤੁਸੀਂ ਸਾਨੂੰ ਦੱਸ ਦਿਓ, ਬਾਕੀ ਕੰਮ ਸਾਡਾ ਹੈ। ਔਰ ਮੈਂ ਤਾਂ ਇਹੀ ਕਹੂੰਗਾ ਕਿ ਜਿਉਂਦੇ ਵਸਦੇ ਰਹੋ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। तो ਮਿਲਦੇ ਗਿਲਦੇ ਰਵਾਂਗੇ। ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਪਰਮਾਤਮਾ ਤੁਹਾਡੇ ਘਰਾਂ 'ਚ ਬਰਕਤਾਂ ਪਾਵੇ, ਤਰੱਕੀਆਂ ਹੋਣ। ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਈਦ ਦੀਆਂ ਇੱਕ ਵਾਰੀ ਫੇਰ, ਔਰ ਇਹੀ ਦੁਆ ਕਰਦਾ ਕਿ ਤੁਹਾਡੇ ਘਰਾਂ 'ਚ ਚੁੱਲ੍ਹੇ ਜਿਹੜੇ ਨੇ ਉਹ ਬਲਦੇ ਰਹਿਣ ਔਰ ਤਰੱਕੀਆਂ ਹੁੰਦੀਆਂ ਰਹਿਣ। ਆਮੀਨ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸਲਾਮ ਅਲੈਕੁਮ ਮੇਰੀ ਮੇਰੇ ਤਰਫੋਂ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ।
ਈਦ ਉਲ ਫਿਤਰ ਦੇ ਪਵਿੱਤਰ ਦਿਹਾੜੇ ਤੇ Malerkotla ਆਉਣ ਦਾ ਮੌਕਾ ਮਿਲਿਆ। ਬਹੁਤ ਬਹੁਤ ਮੁਬਾਰਕ ਦੇਣ ਆਇਆ। ਕੋਈ ਰਾਜਨੀਤਿਕ ਫੰਕਸ਼ਨ ਨਹੀਂ, ਪਰ Malerkotla ਨੂੰ ਵਿਕਾਸ ਦੇ ਵਿੱਚ ਅਹ, ਅਸੀਂ ਤਰਜੀਹ ਦਿੱਤੀ ਹੈ, ਉਹਦੇ ਬਾਰੇ ਮੈਂ ਥੋੜਾ ਦੱਸ ਦਿੰਦਾ। ਇੱਕ ਤਾਂ medical college, community medical college Bharat ਸਰਕਾਰ ਦੇ ਸਹਿਯੋਗ ਨਾਲ ਸੱਠ ਚਾਲੀ ਦੀ ਰੇਸ਼ੋ 'ਚ ਉਹ ਤਿਆਰ ਹੋ ਰਿਹਾ। ਫੌਜ ਤੋਂ ਜ਼ਮੀਨ ਲੈ ਲਈ ਅਸੀਂ, ਉਹਨਾਂ ਨੂੰ ਅਸੀਂ ਅਹ, ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ। ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ, ਬਸ ਸੀਨੀਅਰ ਸੈਕੰਡਰੀ ਸਕੂਲ, ਤੇ ਉਹ ਵੀ ਮਤਲਬ ਚੱਲ ਹੀ ਪਊਗਾ।
ਅਗਲੇ ਅਗਲੇ ਸਮੈਸਟਰ 'ਚ। ਤੇ Malerkotla ਦੀਆਂ ਪਿੰਡਾਂ ਦੀਆਂ ਸੜਕਾਂ, ਮੰਡੀਆਂ, ਖੇਡਾਂ ਦੇ ਮੈਦਾਨ, ਸੀਵਰੇਜ ਦਾ Malerkotla ਦਾ ਕੰਮ, ਇਹ ਸਾਰੇ ਡੇਢ ਸੌ ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ, ਜਿਸ 'ਚ ਤਹਿਸੀਲ ਕੰਪਲੈਕਸ ਹੈ ਨਵਾਂ, ਅਮਰਗੜ੍ਹ ਦਾ ਤਹਿਸੀਲ ਕੰਪਲੈਕਸ ਪਿਆ, ਸਬ ਸਬ ਤਹਿਸੀਲ, ਜੌੜੇਪੁਰ ਵਾਲੀ ਜਿਹੜੀ ਸੜਕ ਹੈ ਖੰਨੇ ਤੱਕ, ਪੁਲ ਪੁਲ ਵੀ ਪੁਲ ਵੀ ਹੁਣ ਬਹੁਤ ਪੁਰਾਣਾ ਹੋ ਗਿਆ, ਉਹਦਾ ਤਾਂ ਵੀ ਨਕਸ਼ੇ ਬਣ ਗਏ ਨੇ ਤੇ ਸੋ Malerkotla ਨੂੰ ਚਮਕਾ ਦਿਆਂਗੇ।